ਕਹਿੰਦੇ ਵੀ ਪਹਿਲਾਂ ਦੀਪ ਸਿੱਧੂ ਦੇ ਨਾਮ 'ਤੇ ਵੋਟ ਲੈ ਲਈ ਹੈ ਨਾ, ਜੋ ਚਰਚਾਵਾਂ ਨੇ ਵਿਰੋਧੀ ਕਹਿੰਦੇ ਨੇ ਹੈ ਨਾ, ਚਲੋ ਉਹਨਾਂ ਦਾ ਬਣਦਾ ਵੀ ਹੈ। ਅਤੇ ਹੁਣ ਕਹਿੰਦੇ ਜੀ ਲੱਖਾ ਸਿਧਾਣਾ ਨਾਲ ਐਡ ਕਰ ਲਿਆ, ਵੀ ਜਿਹੜੇ ਲਾਮਲਾਈਟ 'ਚ ਮੁੰਡੇ ਰਹਿੰਦੇ ਨੇ, ਹਾਈ 'ਤੇ ਰਹਿੰਦੇ ਨੇ, ਵੀ ਉਹਨਾਂ ਨੂੰ ਜੋੜ ਕੇ ਵੋਟ ਲੈਂਦੇ ਨੇ।
ਲੱਖਾ ਸਿੰਘ ਸਿਧਾਣਾ ਨੇ ਕੰਮ ਕੀਤਾ ਹੈ ਜੀ, ਉਹ ਪਾਰਟੀ ਨਾਲ ਸਹਿਯੋਗ ਦੇ ਕੇ ਤੁਰਦਾ ਹੈ। ਉਹਨੂੰ ਪਤਾ ਹੈ ਵੀ ਹਾਂ ਪਾਰਟੀ ਕਿਹੜੀ ਵਫਾਦਾਰ ਹੈ, ਕਿਹੜੀ ਦੇ ਮਤਲਬ ਪਿੱਠ 'ਤੇ ਛੁਰੇ ਮਾਰਨੇ ਵਾਲੀ ਹੈ।
ਹੂੰ
ਤੁਰੂਗੇ ਵੀ ਉਹੀ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਲੱਗਦਾ ਵੀ ਹਾਂ ਸਾਡੇ ਲਈ ਕੁਛ ਕਰ ਸਕਦੇ ਹੈ।
ਹੂੰ
ਲੱਖੇ ਸਿਧਾਣੇ ਨੇ ਸੰਘਰਸ਼ ਲੜਿਆ ਪੰਜਾਬੀ ਮਾਂ ਬੋਲੀ ਦਾ, ਪਾਣੀ ਦਾ, ਕਿਸਾਨੀ ਦਾ।
ਹੂੰ ਹੂੰ
ਆਪਣੀ ਪਾਰਟੀ ਨੂੰ ਹੀ ਕਾਹਤੇ ਚੁਣਿਆ ਉਹਨੇ?
ਹੂੰ
ਬਾਈ ਦੀਪ ਨੇ ਸਾਡੀ ਪਾਰਟੀ ਨੂੰ ਕਾਹਤੇ ਚੁਣਿਆ? ਕਿ ਅਸੀਂ ਵਿਕੇ ਹੋਏ ਨਹੀਂ, ਅਸੀਂ ਦਲ ਬਦਲੂ ਨਹੀਂ ਹੈਗੇ, ਅਸੀਂ ਪੰਜਾਬ ਦੀ ਪਿੱਠ 'ਤੇ ਛੁਰੇ ਨਹੀਂ ਮਾਰੇ ਕਦੇ, ਤਾਂ ਤੁਰੇ ਆ ਉਹ।
ਹੂੰ
ਅਸੀਂ ਉਹਨਾਂ ਨੂੰ ਜੱਫੀਆਂ ਪਾ ਕੇ ਨਹੀਂ ਲੈ ਕੇ ਆਏ, ਉਹ ਉਹਨਾਂ ਨੇ ਸੰਘਰਸ਼ ਦੇਖਿਆ ਤਾਂ ਆਏ ਆ ਉਹ ਸਾਡੇ ਨਾਲ, ਕਿਉਂਕਿ ਸਾਡੀ ਪਾਰਟੀ ਇੱਕ ਉਹ ਮੁੱਦੇ 'ਤੇ ਲੜਦੀ ਹੈ ਜਿਹਦੇ ਨਾਲ ਲੋਕੀ ਗੱਲ ਕਰਨ ਤੋਂ ਡਰਦੇ ਆ, ਖਾਲਿਸਤਾਨ ਦੇ ਮੁੱਦੇ 'ਤੇ, ਤਾਂ ਵੀ ਤੁਰਦੇ ਆ।
ਹੂੰ
ਕਿਉਂ? ਕਿਉਂਕਿ ਸਾਡੇ 'ਚ ਵਫਾਦਾਰੀ ਆ ਪੰਜਾਬ ਲਈ, ਤਾਂ ਉਹ ਸਾਡੇ ਨਾਲ ਤੁਰਦੇ ਆ ਅੱਜ। ਤਾਂ ਪੰਜਾਬ ਦਾ ਜਿਹੜਾ ਬੱਚਾ ਬੱਚਾ ਇਹ ਤੁਰ ਰਿਹਾ ਹੈ ਕਿ ਪੰਜਾਬ ਦੇ ਵਫਾਦਾਰ ਲੋਕ ਹੈ ਜਿਹੜੇ, ਉਹ ਕੌਣ ਨੇ, ਤਾਂ ਵੱਡੇ ਚਿਹਰੇ ਸਾਡੇ ਨਾਲ ਜੁੜ ਰਹੇ ਨੇ।
ਤੇ ਇਹਨਾਂ ਦੇ ਬੇਟੇ ਲਾਮਲਾਈਟ 'ਚ ਘੱਟ ਆਉਂਦੇ ਨੇ।
ਇਮਾਨ ਸਿੰਘ ਮਾਨ ਬਹੁਤ ਸੂਝਵਾਨ ਨੇ, ਲਾਅ ਦੀ ਪੜ੍ਹਾਈ ਕਰਦੇ ਨੇ। ਉਹਨਾਂ ਨੇ ਮਤਲਬ ਇੰਨੀ ਕੁ ਸਟੱਡੀ ਕੀਤੀ ਹੋਈ ਆ ਵੀ ਉਹ ਮਤਲਬ ਆਪਣੀ ਜਿਹੜੀ ਆਉਣ ਵਾਲੇ ਭਵਿੱਖ ਦੀ ਰਾਜਨੀਤੀ ਆ ਜਾਂ ਆਉਣ ਵਾਲੇ ਜਿਹੜੇ ਮਤਲਬ ਇਲੈਕਸ਼ਨ ਆਏ, ਉਸ ਦੇ ਵਿੱਚ ਬਹੁਤ ਸੂਝਵਾਨੀ ਨਾਲ ਚੱਲ ਰਹੇ ਨੇ।
ਹੂੰ ਮਤਲਬ ਮਾਸਟਰ ਮਾਈਂਡ ਉਹ ਨੇ ਪਾਰਟੀ ਦੇ, ਇਹ ਉਹਨਾਂ ਦੇ ਸਿਰ।
ਬਿਲਕੁਲ ਬਿਲਕੁਲ ਜੀ, ਆਉਣ ਵਾਲਾ ਭਵਿੱਖ ਉਹੀ ਹੈ, ਸਰਦਾਰ ਸਿੰਘ ਇਮਾਨ ਸਿੰਘ ਮਾਨ।
ਤੇ ਇਹ ਦੱਸੋ ਵੀ ਅੰਮ੍ਰਿਤਪਾਲ ਉਹਨਾਂ 'ਤੇ NSA ਦੁਬਾਰੋਂ ਲਾਤੀ ਹੈ ਨਾ ਸਰਕਾਰ ਨੇ, ਤੇ ਮਾਨ ਸਾਹਿਬ ਨੇ ਕੀ ਐਫਰਟ ਕਰੇ ਨੇ ਉਹਨਾਂ 'ਤੇ?
ਮਾਨ ਸਾਹਿਬ ਨੇ ਮਤਲਬ ਜਿਹੜੀ ਸਾਡੀ ਪਾਰਟੀ ਸੀ, ਮਤਲਬ ਬਾਹਰ ਦੇ ਜਿਹੜੇ ਸਾਡੇ ਕੈਡਰ ਬਣੇ ਹੋਏ ਨੇ, NSA ਲੱਗਣ ਤੋਂ ਬਾਅਦ ਸਾਡੇ ਬਾਹਰਲੇ ਕੈਡਰਾਂ ਨੇ ਇਹਨਾਂ ਦੇ ਜਿਹੜੇ ਐਮਬੈਸੀਆਂ ਸੀ ਉਹਨਾਂ ਦੇ ਪੂਰਾ ਘਿਰਾਓ ਕੀਤਾ।
ਹੂੰ
ਤੁਸੀਂ ਆਪ ਦੇਖਿਆ ਹੋਊਗਾ ਸੋਸ਼ਲ ਮੀਡੀਆ 'ਤੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿੰਨੇ ਵੀ ਅਮੈਰੀਕਾ, ਕੈਨੇਡਾ, US ਅਤੇ ਜਿੰਨੇ ਵੀ ਆਸਟ੍ਰੇਲੀਆ ਦੇ ਵਿੱਚ ਕੈਡਰ ਸਾਡੇ ਹੈਗੇ ਚੱਲਦੇ ਆ, ਉਹਨਾਂ ਨੇ ਇਹਨਾਂ ਦੀ ਐਮਬੈਸੀਆਂ ਘੇਰੀਆਂ, ਪੂਰਾ ਡਟ ਕੇ ਵਿਰੋਧ ਕੀਤਾ।
ਹੂੰ
ਇੱਥੇ ਵੀ ਅਸੀਂ ਡਟ ਕੇ ਵਿਰੋਧ ਕੀਤਾ, ਅਸੀਂ ਆਪ ਧਰਨੇ ਲਾਏ, ਅਸੀਂ ਆਪ ਮੁਜ਼ਾਹਰੇ ਕੀਤੇ, ਚਾਹੇ ਉਹਦੇ ਵਿੱਚ ਮਤਲਬ ਸੋਹਾਣਾ ਸਾਹਿਬ ਦਾ ਧਰਨਾ ਹੋਵੇ ਅਤੇ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਧਰਨੇ ਲਾਏ, ਮਤਲਬ ਹੋਰ ਸੰਗਰੂਰ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਧਰਨੇ ਵੀ ਲਾਏ। ਤੁਹਾਨੂੰ ਪਤਾ ਸੀ ਵੀ ਜਦੋਂ NSA ਲੱਗਿਆ ਉਦੋਂ ਕਿੰਨਾ ਡਰ ਦਾ ਮਾਹੌਲ ਜਿਹੜਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ BJP ਦੇ ਨਾਲ ਰਲ ਕੇ ਪੰਜਾਬ ਦੇ ਵਿੱਚ ਸ਼ਮਸ਼ਾਨ ਘਾਟ ਦਾ ਵਰਗਾ ਮਾਹੌਲ ਬਣਾਤਾ ਸੀ। ਸਾਡੀ ਪਾਰਟੀ ਨੇ ਉਦੋਂ ਵੀ ਪੰਜਾਬ ਦੀ ਹਿੱਤ ਦੀ ਗੱਲ ਕੀਤੀ ਵੀ NSA ਗਲਤ ਲਾਈ ਆ, ਇਸ ਨੂੰ ਤੋੜੀ ਜਾਵੇ।
ਹੂੰ ਹੂੰ
ਪਰ ਹੁਣ ਜਦੋਂ ਇੱਕ ਬੰਦਾ ਹੁੰਦਾ ਏ, ਉਸਦੇ ਕੋਲ ਘੱਟ ਪਾਵਰ ਹੁੰਦੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਹੁਣ ਕਹਾਂਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ MP ਇਲੈਕਸ਼ਨਾਂ 'ਚ ਪਾਰਲੀਮੈਂਟ 'ਚ ਭੇਜੋ ਤਾਂ ਸਵਾਦ ਦਾ ਗੱਲ ਆਊ, ਤਾਂ ਆਉਣਾ ਸਵਾਦ ਵੀ ਉਹਨਾਂ ਨੇ ਸਾਡੇ 'ਤੇ NSA ਲਾਈ, ਅਸੀਂ ਜਿਤਾ ਕੇ ਉਸ ਨੂੰ ਪਾਰਲੀਮੈਂਟ 'ਚ ਮੋਦੀ ਦੇ ਸਾਹਮਣੇ ਬਿਠਾਤਾ ਵੀ ਆ ਜਾ ਹੁਣ ਪੁੱਤ, ਕੀ ਕਰਾਂਗੇ।
ਲੱਗਦਾ ਵੀ ਲੋਕ ਫਤਵਾ ਦੇ ਦੇਣਗੇ?
ਬਿਲਕੁਲ ਜੀ, ਬਹੁਤ ਮਤਲਬ ਲੋਕੀ ਆਪਦੇ ਲੈਵਲ 'ਤੇ ਜਾ ਕੇ, ਜਿੰਨੇ ਛੋਟੇ ਤੋਂ ਛੋਟੇ ਬੱਚਾ ਅਤੇ ਵੱਡੇ ਤੋਂ ਵੱਡਾ ਬਜ਼ੁਰਗ, ਪਿੰਡਾਂ ਦੀ ਸੱਥਾਂ 'ਚ, ਬੱਸਾਂ 'ਚ, ਕਹਿਣ ਦਾ ਭਾਵ ਵੀ ਗਲੀ ਗਲੀ 'ਤੇ ਆਪ ਮੁਹਾਰੇ ਹੋ ਕੇ ਪਰ ਹੋਕਾ ਦੇ ਰਹੇ ਨੇ ਵੀ ਬੀਬੀ ਖਾਲੜਾ ਵਾਲਾ ਜੀ ਵਰਗਾ ਮਤਲਬ ਜਿਹੜਾ ਫਤਵਾ ਹੈ ਉਹ ਜਾਰੀ ਨਾ ਹੋਵੇ।
ਅਤੇ ਇੱਦਾਂ ਜਿਵੇਂ ਨਾ ਡਿਬਰੂਗੜ੍ਹ ਜੇਲ੍ਹ 'ਚ ਨੇ ਹੈ ਨਾ ਭਾਈ ਅੰਮ੍ਰਿਤਪਾਲ ਜੀ, ਅਤੇ ਸ਼੍ਰੋਮਣੀ ਕਮੇਟੀ ਨੇ ਟੀਮਾਂ ਗਠਿਤ ਕਰਕੇ ਉੱਥੇ ਭੇਜੀਆਂ ਵੀ ਨੇ ਹੈ ਨਾ ਪਹਿਲਾਂ, ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਐਫਰਟ ਹੋਇਆ ਕਦੇ ਕੁਛ ਇੱਦਾਂ ਦਾ? ਮਾਨ ਸਾਹਿਬ MP ਸੀ, ਉਹ ਆਪ ਗਏ ਨੇ ਕਦੇ ਜਾਂ ਕਿਸ ਤਰੀਕੇ?
ਬਿਲਕੁਲ, ਧਰਨੇ 'ਚ ਵੀ ਜਾਂਦੇ ਰਹੇ ਹਾਂ ਜੀ ਅਸੀਂ।
ਡਿਬਰੂਗੜ੍ਹ ਕਮੇਟੀ, ਜਿਵੇਂ ਕਮੇਟੀਆਂ ਉਹਨਾਂ ਦੇ
ਡਿਬਰੂਗੜ੍ਹ ਨਹੀਂ, ਡਿਬਰੂਗੜ੍ਹ ਇਹਨਾਂ ਦੇ ਵਕੀਲ ਸਾਡੇ ਇਮਾਨ ਸਿੰਘ ਖਹਿਰਾ ਜੀ, ਸਾਡਾ ਉਹਨਾਂ ਨਾਲ ਫੋਨ 'ਤੇ ਕੰਟੈਕਟ 'ਤੇ ਰਾਬਤਾ ਰਹਿੰਦਾ ਏ ਵੀ ਕੀ ਕਿੱਥੇ ਕੀ ਪ੍ਰੋਸੈਸ ਹੋ ਰਹੀ ਹੈ ਜੀ, ਠੀਕ ਨਹੀਂ? ਅਤੇ ਉਹ ਲੀਗਲ ਪੈਰਵਾਈ ਹੈ, ਉਹ ਉਹਦੇ ਵਿੱਚ ਮਤਲਬ ਬਤੌਰ MP ਜਾਂ ਉਹਨਾਂ ਨੂੰ ਮਤਲਬ ਉੱਥੇ ਜਾਣ ਦੀ ਜ਼ਿਆਦਾ ਨਹੀਂ ਮੈਂ ਸਮਝਦਾ। ਪਰ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਦੋਂ ਜੰਮੂ ਕਸ਼ਮੀਰ ਦੇ ਵਿੱਚ 370 ਹਟਾਈ ਸੀ, ਇਹ ਉੱਥੇ ਹੱਕ ਦੇ ਵਿੱਚ ਗਏ। ਉੱਥੇ ਜਾਂਦੇ ਉਹਨਾਂ ਨੇ ਮਤਲਬ ਫੋਰਸ ਨੇ ਉਹਨਾਂ ਨੂੰ ਰੋਕ ਲਿਆ ਵੀ ਤੁਸੀਂ ਜੰਮੂ ਕਸ਼ਮੀਰ ਐਂਟਰ ਨਹੀਂ ਕਰ ਸਕਦੇ। ਜਦੋਂ ਵੀ ਇੱਥੋਂ ਮਤਲਬ ਕੋਈ ਪਲਾਨ ਇਹੋ ਜਿਹਾ ਬਾਹਰ ਦਾ ਜਾਂਦੇ ਆ, ਇਹਨਾਂ ਨੇ ਇੱਥੋਂ ਹੀ ਮਤਲਬ ਹਾਊਸ ਅਰੈਸਟ ਪਾ ਦਿੰਦੇ ਆ। ਸਾਡੀ ਹੁਣ ਵੀ ਹਾਊਸ ਅਰੈਸਟ ਪਈ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ, ਜਦੋਂ ਭਾਨੇ ਸਿੱਧੂ ਦਾ ਵਾਲਾ ਕੇਸ ਹੋਇਆ ਸੀ। ਇਹ ਮਤਲਬ ਅਸੀਂ ਐਫਰਟ ਕਰਦੇ ਹਾਂ, ਪਰ ਸਟੇਟ ਆ ਉਹ ਆਪਦਾ ਜਿਹੜਾ ਜ਼ੋਰ ਹੈ ਉਹ ਦਿਖਾਉਂਦੀ ਹੈ।